ਜ਼ਿੰਮੇਵਾਰ ਕੌਣ ਹੈ? ਹੁਣ ਮੈਂ ਸੁਣਿਆ ਕਿ ਸੱਤ ਤਰੀਕ ਨੂੰ ਇੱਕ ਭੁੱਖ ਹੜਤਾਲ ਕੇਜਰੀਵਾਲ ਦੇ ਹੱਕ ਤੇ ਰੱਖ ਰਹੇ ਨੇ। ਬਈ ਸੰਗਰੂਰ 'ਚ ਸਾਡੇ ਜ਼ਹਿਰੀਲੀ ਸ਼ਰਾਬ ਦੇ ਨਾਲ ਸਾਡੇ ਪੰਜਾਬ ਦੇ ਲੋਕੀ ਮਰ ਗਏ। ਦੇਖੋ, ਸਾਰਾ ਪੰਜਾਬ ਦੁਖੀ ਹੈਗਾ। ਜਿਸ ਤਰੀਕੇ ਦੇ ਨਾਲ ਜਦੋਂ ਤੋਂ ਇੱਕ ਕੱਟੜ ਬੇਈਮਾਨ ਪਾਰਟੀ ਆਈ ਹੈ, ਜਿਨ੍ਹਾਂ ਨੂੰ ਨਾ ਤਾਂ ਸਰਕਾਰ ਚਲਾਉਣ ਦਾ ਕੋਈ ਤਜਰਬਾ ਹੈ, ਨਾ ਇਹਨਾਂ ਨੂੰ ਕੋਈ ਪਰਵਾਹ ਹੈਗੀ। ਚੈਨੀਆਂ ਉਹਨਾਂ ਦੀ, ਬਾਲੀਆਂ ਉਹਨਾਂ ਦਾ, ਪਰਸ ਛਿਨ ਕੇ ਲੈ ਜਾਂਦੇ, ਕੋਈ ਬਾਹਰ ਨਿਕਲੇ ਤਾਂ ਦੂਰ ਦੀ ਗੱਲ, ਮੋਬਾਈਲ ਫੋਨ ਥਾਣੇ 'ਚ ਜਾ ਕੇ ਕਹੋ ਤਾਂ ਥਾਣੇਦਾਰ ਕਹਿੰਦਾ ਮੇਰਾ ਤਾਂ ਆਪ ਖੋਇਆ ਗਿਆ ਤਾਂ ਮੈਂ ਤੁਹਾਡਾ ਕੀ ਕਰਾਂ, ਇਹ ਜਵਾਬ ਮਿਲਦਾ। ਤੇ ਹੁਣ ਤੁਸੀਂ ਦੇਖੋ, ਕੀਆਂ ਨੇ ਉਹਨਾਂ ਦੀ ਚੈਨੀਆਂ, ਉਹਨਾਂ ਦੀ ਬਾਲੀਆਂ, ਉਹਨਾਂ ਦਾ ਪਰਸ ਛਿਨ ਕੇ ਲੈ ਜਾਂਦੇ, ਕੋਈ ਬਾਹਰ ਨਿਕਲੇ ਤਾਂ ਦੂਰ ਦੀ ਗੱਲ, ਮੋਬਾਈਲ ਫੋਨ ਥਾਣੇ 'ਚ ਜਾ ਕੇ ਕਹੋ ਤਾਂ ਥਾਣੇਦਾਰ ਕਹਿੰਦਾ ਮੇਰਾ ਤਾਂ ਆਪ ਖੋਇਆ ਗਿਆ ਤਾਂ ਮੈਂ ਤੁਹਾਡਾ ਕੀ ਕਰਾਂ, ਇਹ ਜਵਾਬ ਮਿਲਦਾ। ਤੇ ਹੁਣ ਤੁਸੀਂ ਦੇਖੋ, ਮਾਨਸੇ 'ਚ ਪਹਿਲੇ ਇੱਕ ਦੁਕਾਨ 'ਚ, ਪਹਿਲੀ ਦੁਕਾਨ 'ਤੇ ਜਾ ਕੇ ਉਹਨਾਂ ਨੇ ਕੋਸ਼ਿਸ਼ ਕੀਤੀ, ਮੈਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੰਦੂਕ ਦਾ ਫਸ ਗਿਆ ਬੁਲੇਟ, ਚੱਲਿਆ ਨਹੀਂ। ਤੇ ਉੱਥੇ ਵੀ ਪੁਲਿਸ ਨੂੰ ਸੁਚੇਤ ਹੋਣ ਤੋਂ ਬਜਾਏ ਉਹਨਾਂ ਨੂੰ ਹੋਰ ਸਮਾਂ ਦੁਬਾਰਾ ਜਾ ਕੇ ਉਹਨਾਂ ਨੇ ਜਾ ਕੇ ਗੋਲੀਆਂ ਵੀ ਚਲਾਈਆਂ, ਡਰਾਇਆ ਧਮਕਾਇਆ, ਫਿਰੌਤੀਆਂ ਮੰਗੀਆਂ ਨੇ। ਹੁਣ ਘਰਾਂ ਦੇ ਵਿੱਚ ਜਾ ਸੋ ਲੁੱਟਾਂ ਖੋਹਾਂ ਤਾਂ ਲੋਕਾਂ ਦੇ ਘਰ ਤਾਈਂ ਪਹੁੰਚ ਗਈ ਹੈ। ਕਾਨੂੰਨ ਵਿਵਸਥਾ ਕਿੱਥੇ? ਕਿਉਂਕਿ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ ਬਾਨਵੇਂ ਐਮਐਲਏ ਨੂੰ ਪੰਜਾਬ ਦੇ ਨਾਲ ਕੋਈ ਪਰਵਾਹ ਹੀ ਨਹੀਂ, ਕੱਲੇ ਰੱਜ ਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਣ 'ਚ ਲੱਗੇ ਹੋਏ ਨੇ ਆਪ ਦੀ ਕੁਰਸੀ ਦੀ ਖਾਤਰ। ਉਹ ਪਹਿਲੇ ਮੈਨੂੰ ਹੈਰਾਨੀ ਇਸ ਗੱਲ ਦੀ ਕਿ ਇੱਕ ਭ੍ਰਿਸ਼ਟ ਬੇਈਮਾਨ ਕੇਜਰੀਵਾਲ ਦੇ ਖਾਤਰ ਅੱਜ ਪੰਜਾਬ ਛੱਡ ਕੇ ਇਹ ਮੁੱਖ ਮੰਤਰੀ ਅਤੇ ਬਾਨਵੇਂ ਐਮਐਲਏ ਦਿੱਲੀ ਜਾ ਕੇ ਧਰਨਾ ਮਾਰ ਰਹੇ ਨੇ, ਤੇ ਪੰਜਾਬ 'ਚ ਜਿਹੜੀ ਲੁੱਟਾਂ ਖੋਹਾਂ ਹੋ ਰਹੀਆਂ ਨੇ, ਇਹਦਾ ਜ਼ਿੰਮੇਵਾਰ ਕੌਣ ਹੈ? ਹੁਣ ਮੈਂ ਸੁਣਿਆ ਕਿ ਸੱਤ ਤਰੀਕ ਨੂੰ ਇੱਕ ਭੁੱਖ ਹੜਤਾਲ ਕੇਜਰੀਵਾਲ ਦੇ ਹੱਕ 'ਚ ਰੱਖ ਰਹੇ ਨੇ। ਬਈ ਸੰਗਰੂਰ 'ਚ ਸਾਡੇ ਜ਼ਹਿਰੀਲੀ ਸ਼ਰਾਬ ਦੇ ਨਾਲ ਸਾਡੇ ਪੰਜਾਬ ਦੇ ਲੋਕੀ ਮਰ ਗਏ, ਸਾਡੇ ਕਿਸਾਨਾਂ ਨੂੰ ਹਰਿਆਣੇ ਦੀ ਪੁਲਿਸ ਨੇ ਆ ਕੇ ਪੰਜਾਬ ਦੀ ਹੱਦਾਂ 'ਚ ਸਾਡੇ ਨੌਜਵਾਨਾਂ ਨੂੰ ਜ਼ਖਮੀ ਵੀ ਕਰਤਾ, ਗੋਲੀਆਂ ਨਾਲ ਵੀ ਉਡਾਤਾ। ਧਰਨਾ ਤਾਂ ਤੈਨੂੰ ਉਹਨਾਂ ਦੇ ਖਿਲਾਫ ਲਗਾਉਣਾ ਚਾਹੀਦਾ, ਪੰਜਾਬ 'ਚ ਬੈਠ ਕੇ ਕਿਤੇ ਭ੍ਰਿਸ਼ਟ ਬੰਦੇ ਦੇ ਹੱਕ 'ਚ ਧਰਨਾ ਮੁੱਖ ਮੰਤਰੀ ਲਗਾ ਰਿਹਾ। ਇਹ ਮੈਨੂੰ ਲੱਗਦਾ ਇਹੋ ਜਿਹਾ ਬਦਲਾਅ ਤਾਂ ਦੁਨੀਆ 'ਚ ਕਿਤੇ ਦੇਖਣ ਨੂੰ ਨਹੀਂ ਮਿਲਿਆ ਜਿਹੜਾ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਇਸ ਬੇਈਮਾਨ ਮਾਨ ਦੇ ਖਾਤਰ।